ਦਰਦੇ ਦੁਸ਼ਮਨ ਦੇ ਸੰਜੋਧ ਨਸ਼ਾ ਵਿਰੋਧੀ ਕਾਰਵਾਈ ਕਰਦੇ ਆ ਮਿਤੀ 19/25 ਨੂੰ ਐਫ ਆਈ ਆਰ ਨੰਬਰ 14 ਰਜਿਸਟਰਡ ਕੀਤੀ ਗਈ ਜਿਸ ਵਿੱਚ ਤਿੰਨ ਅਕਿਊਜ਼ਡ ਅਰੇਸਟਡ ਕੀਤੇ ਗਏ ਜਿਨ੍ਹਾਂ ਕੋਲ 134 ਗ੍ਰਾਮ ਹਿਰੋਇਨ ਤੇ ਇੱਕ ਪਿਸਟਲ 32 ਬੋਰ ਤੇ ਤਿੰਨ ਕਾਰਟ੍ਰਿਜ ਬਰਾਮਦ ਹੋਈ ਸਿਕਰਟ ਇਨਫੋਰਮੇਸ਼ਨ ਤੇ ਆਇਆ ਹੈ ਕਿ ਇਹਦੇ ਇਹ ਸਾਰੇ ਮਾਮਲੇ ਦੇ ਵਿੱਚ ਕੁਝ ਆਰਮੀ ਦੇ ਜਿਹੜੇ ਮੌਜੂਦਾ ਨੌਕਰੀ ਕਰ ਰਹੇ ਨੇ ਉਹ ਸਮਗਲਿੰਗ ਆArms ਦੀ ਸਮਗਲਿੰਗ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਨੂੰ ਆਪਾਂ ਫੜਿਆ ਦੋ ਜਣੇ ਫੜ ਲਿਆ ਇੱਕ ਜੇ ਬਾਕੀ ਆ ਵੜਨਾ ਸਰ ਇਹ ਵੀ ਸਾਹਮਣੇ ਆਇਆ ਕਿ ਦੋ ਭਰਾ ਹੀ ਨਹੀਂ ਸਕੇ ਸਰ ਬਿਲਕੁਲ ਦੋ ਸਕੇ ਭਰਾ ਨੇ ਇੱਕ ਅਗਨੀਵੀਰ ਆ ਮੁੰਡਾ ਉਹ ਅਗਨੀਵੀਰ ਦੇ ਤੌਰ ਤੇ ਆਰਮੀ ਚ ਆ ਸੋ ਉਹਨੂੰ ਆਪਾਂ ਅਰੈਸਟ ਕਰਨਾ ਬਾਕੀ ਆ ਉਹਦਾ ਭਰਾ ਜਿਹੜਾ ਗੁਰਪ੍ਰੀਤ ਗੋਪੀ ਅੱਜ ਆਪਾਂ ਕੋਰਟ ਚ ਪੇਸ਼ ਕਰਕੇ 4 ਦਿਨ ਦਾ ਰਿਮਾਂਡ ਹਾਸਲ ਕੀਤਾ ਵਾ ਅਗਲੀ ਕਾਰਵਾਈ ਹਮਲ ਚੱਲਿਆ ਰਹੇ ਹੈ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਇਹਨਾਂ ਦਾ ਕਿਸ ਤਰ੍ਹਾਂ ਆਰਮੀ ਚ ਰਹਿ ਕੇ ਇਹ ਇਦਾਂ ਰੁਝਾਨ ਹੋਇਆ ਜਾਂ ਕਿੱਦਾਂ ਇਹਨਾਂ ਦੇ ਲਿੰਕ ਪਾਇਆ ਹੋਏ ਇਹ ਕਿਹੜੀ ਜਗ੍ਹਾ ਤੇ ਮੰਗਵਾਉਂਦੇ ਸੀ ਸਾਮਾਨ ਆਪਣਾ ਇਹ ਸਾਰੇ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹ ਦੇਖਾਂ ਪੱਬੋਵਾਲ ਪਿੰਡ ਵਾਲ ਮਜਾ ਅੰਮ੍ਰਿਤਸਰ ਰੂਰਲ ਦੇ ਵਿੱਚ ਉੱਥੇ ਅਨਮੁਖ ਵਰਗਾਂ ਦੀ ਇਤਲਾਹ ਮਿਲੀ ਕਿ ਉੱਥੇ ਘੁਮਰਿਆ ਵਾ ਉੱਥੋਂ ਹੀ ਇਹਨੂੰ ਰੈਸਟ ਕੀਤਾ ਇਹ ਛੁੱਟੀ ਆਇਆ ਦਾ ਸੀ ਇਹ ਛੁੱਟੀ ਆਇਆ ਹੈ ਮਾਨਯੋਗ ਡੀਜੀਪੀ ਪੰਜਾਬ ਦੇ ਆ ਵਿਸ਼ਾ ਨਿਰਦੇਸ਼ਾਂ ਦੇ ਤੇ ਏਆਈਜੀ ਐਸਐਸਐਸ ਹੋਏ ਅੰਮ੍ਰਿਤਸਰ ਦੇ ਵਿਸ਼ਾ ਨਿਰਦੇਸ਼ਾਂ ਦੇ ਜੋਧ ਨਸ਼ਾ ਵਿਰੋਧ ਦੇ ਕਾਰਵਾਈ ਕਰਦੇ ਆ ਮਿਤੀ 19/25 ਨੂੰ ਐਫਆਈਆਰ ਨੰਬਰ 14 ਰਜਿਸਟਰਡ ਕੀਤੀ ਗਈ ਹੈ ਜਿਸ ਵਿੱਚ ਤਿੰਨ ਅਕਿਊਜ਼ਡ ਅਰੇਸਟਡ ਕੀਤੇ ਗਏ ਜਿਨ੍ਹਾਂ ਕੋਲ 134 ਗ੍ਰਾਮ ਹਿਰੋਇਨ ਤੇ ਇੱਕ ਪਿਸਤਲ 32 ਬੋਰ ਤੇ ਤਿੰਨ ਕਾਰਟ੍ਰਿਜ ਬਰਾਮਦ ਹੋਈ ਸ੍ਰੀ ਸਿਕਰਟ ਇਨਫੋਰਮੇਸ਼ਨ ਤੇ ਆਇਆ ਹੈ ਕਿ ਇਹਦੇ ਇਹ ਸਾਰੇ ਮਾਮਲੇ ਦੇ ਵਿੱਚ ਕੁਝ ਆਰਮੀ ਦੇ ਜਿਹੜੇ ਮੌਜੂਦਾ ਨੌਕਰੀ ਕਰਨ ਦੇ ਨੇ ਉਹ ਸਮਗਲਿੰਗ ਆਮਦ ਦੀ ਸਮਗਲਿੰਗ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਨੂੰ ਆਪਾਂ ਫੜੇ ਦੋ ਜਾਨੇ ਫੜ ਲਿਆ ਇੱਕ ਜੇ ਬਾਕੀ ਆ ਵੜਨਾ ਸਰੇ ਵੀ ਸਾਹਮਣੇ ਆਇਆ ਕਿ ਦੋ ਭਰਾ ਹੀ ਨੇ ਸਕੇ ਸ਼ਰ ਬਿਲਕੁਲ ਦੋ ਸਕੇ ਭਰਾ ਨੇ ਇੱਕ ਅਗਨੀਵੀਰ ਆ ਮੁੰਡਾ ਉਹ ਅਗਨੀਵੀਰ ਦੇ ਤੌਰ ਤੇ ਆਰਮੀ ਚ ਆ ਸੋ ਉਹਨੂੰ ਆਪਾਂ ਅਰੈਸਟ ਕਰਨਾ ਬਾਕੀ ਆ ਉਹਦਾ ਭਰਾ ਜਿਹੜਾ ਗੁਰਪ੍ਰੀਤ ਗੋਪੀ ਅੱਜ ਆਪਾਂ ਕੋਰਟ ਚ ਪੇਸ਼ ਕਰਕੇ 4 ਦਿਨ ਦਾ ਰਿਮਾਂਡ ਹਾਸਲ ਕੀਤਾ ਵਾ ਅਗਲੀ ਕਾਰਵਾਈ ਹਮਲ ਚੱਲਿਆ ਰਹੇ ਹੈ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਇਹਨਾਂ ਦਾ ਕਿਸ ਤਰ੍ਹਾਂ ਆਰਮੀ ਚ ਰਹਿ ਕੇ ਇਹ ਇਧਰ ਉਝਾਨ ਹੋਇਆ ਜਾਂ ਕਿੱਦਾਂ ਇਹਨਾਂ ਦੇ ਲਿੰਕ ਪਾਇਆ ਹੋਏ ਇਹ ਕਿਹੜੀ ਜਗ੍ਹਾ ਤੇ ਮੰਗਵਾਉਂਦੇ ਸੀ ਸਮਾਨ ਆਪਾਂ ਇਹ ਸਾਰੇ ਇਹ ਜੇਨ ਇਨਵੈਸਟੀਗੇਸ਼ਨ ਦਾ 파ਟਾ ਹੈ ਜਿਹੜਾ ਪੱਬੋਵਾਲ ਪਿੰਡ ਦਾ ਮਜਾ ਅੰਮ੍ਰਿਤਸਰ ਰੂਰਲ ਦੇ ਵਿੱਚ ਉੱਥੇ ਅਨੁਮਕ ਵਰਕਾ ਦੀ ਇਤਲਾਹ ਮਿਲੀ ਸੀ ਕਿ ਉੱਥੇ ਘੁਮਰਿਆ ਵਾ ਉੱਥੋਂ ਇਹਨੂੰ ਰੈਸਟ ਕੀਤਾ ਇਹ ਛੁੱਟੀ ਆਇਆ ਦਾ ਸੀ ਇਹ ਛੁੱਟੀ ਆਇਆ ਹੈ ਮਾਨਯੋਗ ਡੀਜੀਪੀ ਪੰਜਾਬ ਦੇ ਆ ਦਿਸ਼ਾ ਨਿਰਦੇਸ਼ਾਂ ਦੇ ਤੇ ਏਆਈਜੀ ਐਸਐਸਐਸ ਹੋਏ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ਾਂ ਜੋਧ ਨਸ਼ਾ ਵਿਰੋਧ ਦੇ ਕਾਰਵਾਈ ਕਰਦੇ ਆ ਮਿਤੀ 19 ਤਿੰਨ 25 ਨੂੰ ਐਫਆਈਆਰ ਨੰਬਰ 14 ਰਜਿਸਟਰਡ ਕੀਤੀ ਗਈ ਜਿਸ ਵਿੱਚ ਤਿੰਨ ਕਿ ਉਸ ਨੂੰ ਅਰੇਸਟਡ ਕੀਤੇ ਗਏ ਜਿਨ੍ਹਾਂ ਕੋਲ 134 ਗ੍ਰਾਮ ਹਿਰੋਇਨ ਤੇ ਇੱਕ ਪਿਸਟਲ ਬੱਤੀ ਬੋਰ ਤੇ ਤਿੰਨ ਕਾਰਟ੍ਰਿਜ ਬਰਾਮਦ ਹੋਈ। ਸ੍ਰੀ ਸਿਕਰਟ ਇਨਫੋਰਮੇਸ਼ਨ ਤੇ ਆਇਆ ਹੈ ਕਿ ਇਹਦੇ ਇਹ ਸਾਰੇ ਮਾਮਲੇ ਦੇ ਵਿੱਚ ਕੁਝ ਆਰਮੀ ਦੇ ਜਿਹੜੇ ਮੌਜੂਦਾ ਨੌਕਰੀ ਕਰਨ ਦੇ ਨੇ ਉਹ ਸਮਗਲਿੰਗ ਆਮਦ ਦੀ ਸਮਗਲਿੰਗ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਨੂੰ ਆਪਾਂ ਫੜੇ ਦੋ ਜਾਨੇ ਫੜ ਲਿਆ ਇੱਕ ਜੇ ਬਾਕੀ ਆ ਪੜਨਾ। ਸਰ ਇਹ ਵੀ ਸਾਹਮਣੇ ਆਇਆ ਕਿ ਦੋ ਭਰਾ ਹੀ ਨੇ ਸਕੇ ਜੀ। ਬਿਲਕੁਲ ਦੋ ਸਕੇ ਭਰਾ ਨੇ ਇੱਕ ਅਗਨੀਵੀਰ ਆ ਮੁੰਡਾ। ਉਹ ਅਗਨੀਵੀਰ ਦੇ ਤੌਰ ਤੇ ਆਰਮੀ ਚ ਵਾ ਸੁਖਪ੍ਰੀਤ ਉਹਨੂੰ ਆਪਾਂ ਅਰੈਸਟ ਕਰਨਾ ਬਾਕੀ ਆ ਉਹਦਾ ਭਰਾ ਜਿਹੜਾ ਗੁਰਪ੍ਰੀਤ ਗੋਪੀ ਅੱਜ ਆਪਾਂ ਕੋਰਚ ਪੇਸ਼ ਕਰਕੇ 4 ਦਿਨ ਦਾ ਰਿਮਾਂਡ ਹਾਸਲ ਕੀਤਾ ਵਾ ਅਗਲੀ ਕਾਰਵਾਈ ਇਹ ਅਮਲ ਚੱਲਿਆ ਰਹੇ ਹੈ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਇਹਨਾਂ ਦਾ ਕਿਸ ਤਰ੍ਹਾਂ ਆਰਮੀ ਚ ਰਹਿ ਕੇ ਇਹ ਇਧਰ ਰੁਝਾਨ ਹੋਇਆ ਜਾਂ ਕਿੱਦਾਂ ਇਹਨਾਂ ਦੇ ਲਿੰਕ ਪਾਇਆ ਹੋਏ ਇਹ ਕਿਹੜੀ ਜਗ੍ਹਾ ਤੇ ਮੰਗਵਾਉਂਦੇ ਸੀ ਸਮਾਨ ਆਪਣਾ ਇਹ ਸਾਰੇ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹ ਦੇਖਾਂ ਪੱਬੋਵਾਲ ਪਿੰਡ ਵਾ ਮਜਾ ਅਮਰਸਾ ਰੂਰਲ ਦੇ ਵਿੱਚ ਉੱਥੇ ਅਨੁਮਗ ਵਰਗਾ ਦੀ ਇਤਲਾਹ ਮਿਲੀ ਕਿ ਉੱਥੇ ਘੁ ਉਥੋਂ ਇਹਨੂੰ ਰਿਸ਼ਟ ਕੀਤਾ ਇਹ ਛੁੱਟੀ ਆਇਆ ਦਸੀ ਇਹ ਛੁੱਟੀ ਆਇਆ ਹੈ ਮਾਨਜੋਗ ਡੀਜੀਪੀ ਪੰਜਾਬ ਦੇ ਆ ਦिशा ਨਿਰਦੇਸ਼ਾਂ ਦੇ ਤੇ ਏਆਈਜੀ ਐਸਐਸਐਸਓਏ ਅੰਮ੍ਰਿਤਸਰ ਦੇ ਦिशा ਨਿਰਦੇਸ਼ਾਂ 'ਤੇ ਜੁਦ ਨਸ਼ਾ ਵਿਰੋਧ ਦੇ ਕਾਰਵਾਈ ਕਰਦੇ ਆ ਮਿਤੀ 19 ਤਿੰਨ 25 ਨੂੰ ਐਫਆਈਆਰ ਨੰਬਰ 14 ਰਜਿਸਟਰਡ ਕੀਤੀ ਗਈ ਜਿਸ ਵਿੱਚ ਤਿੰਨ ਅਕਿਊਜ਼ਡ ਅਰੈਸਟਡ ਕੀਤੇ ਗਏ ਜਿਨ੍ਹਾਂ ਕੋਲ 134 ਗ੍ਰਾਮ ਹਿਰੋਇਨ ਤੇ ਇੱਕ ਪਿਸਟਲ 32 ਬੋਰ ਤੇ ਤਿੰਨ ਕਾਰਟ੍ਰਿਜ ਬਰਾਮਦ ਹੋਈ ਸਰ ਇਹ ਸੀਕ੍ਰੀਟ ਇਨਫੋਰਮੇਸ਼ਨ ਤੇ ਆਇਆ ਹੈ ਕਿ ਇਹਦੇ ਇਹ ਸਾਰੇ ਮਾਮਲੇ ਦੇ ਵਿੱਚ ਕੁਝ ਆਰਮੀ ਦੇ ਜਿਹੜੇ ਮੌਜੂਦਾ ਨੌਕਰੀ ਕਰਨ ਦੇ ਨੇ ਉਹ ਸਮਗਲਿੰਗ ਆਮਦ ਦੀ ਸਮਗਲਿੰਗ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਨੂੰ ਆਪਾਂ ਫੜਿਆ ਦੋ ਜਣੇ ਫੜ ਲਿਆ ਇੱਕ ਜੇ ਬਾਕੀ ਆ ਪੜਨਾ ਸਰ ਇਹ ਵੀ ਸਾਹਮਣੇ ਆਇਆ ਕਿ ਦੋ ਭਰਾ ਹੀ ਨੇ ਸਕੇ ਜੀ ਬਿਲਕੁਲ ਦੋ ਸਕੇ ਭਰਾ ਨੇ ਇੱਕ ਅਗਨੀਵੀਰ ਆ ਮੁੰਡਾ ਉਹ ਅਗਨੀਵੀਰ ਦੇ ਤੌਰ ਤੇ ਆਰਮੀ ਚ ਵਾ ਸੋ ਉਹਨੂੰ ਆਪਾਂ ਅਰੈਸਟ ਕਰਨਾ ਬਾਕੀ ਆ ਉਹਦਾ ਭਰਾ ਜਿਹੜਾ ਗੁਰਪ੍ਰੀਤ ਗੋਪੀ ਅੱਜ ਆਪਾਂ ਕੋਰਟ ਚ ਪੇਸ਼ ਕਰਕੇ 4 ਦਿਨ ਦਾ ਰਿਮਾਂਡ ਹਾਸਲ ਕੀਤਾ ਵਾ ਅਗਲੀ ਕਾਰਵਾਈ ਇਹ ਅਮਲ ਚੱਲਿਆ ਰਹੇ ਹੈ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਇਹਨਾਂ ਦਾ ਕਿਸ ਤਰ੍ਹਾਂ ਆਰਮੀ ਚ ਰਹਿ ਕੇ ਇਹ ਇਦਾਂ ਦਾ ਰੁਝਾਨ ਹੋਇਆ ਜਾਂ ਕਿੱਦਾਂ ਇਹਨਾਂ ਦੇ ਲਿੰਕ ਪਾਇਆ ਹੋਏ ਇਹ ਕਿਹੜੀ ਜਗ੍ਹਾ ਤੇ ਮੰਗਵਾਉਂਦੇ ਸੀ ਸਮਾਨ ਆਪਣਾ ਇਹ ਸਾਰੇ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹ ਦੇਖਾਂ ਪੱਬੋਵਾਲ ਪਿੰਡਵਾ ਮਜਾ ਅਮਰਸਾ ਰੂਰਲ ਦੇ ਵਿੱਚ ਉੱਥੇ ਅਨੁਮੁਖ ਵਰਗਾਂ ਦੀ ਇਤਲਾਹ ਮਿਲੀ ਸੀ ਕਿ ਉੱਥੇ ਘੁੰਮ ਰਿਹਾ ਵਾ ਉੱਥੋਂ ਹੀ ਇਨਵੈਸਟ ਕੀਤਾ ਇਹ ਛੁੱਟੀ ਆਇਆ ਦਾ ਸੀ ਇਹ ਛੁੱਟੀ ਆਇ ਮਾਨਯੋਗ ਡੀਜੀਪੀ ਪੰਜਾਬ ਦੇ ਆ ਦੇਸ਼ਾਂ ਨਿਰਦੇਸ਼ਾਂ ਦੇ ਤੇ ਏਆਈਜੀ ਐਸਐਸਐਸਓਏ ਅੰਮ੍ਰਿਤਸਰ ਦੇ ਦੇਸ਼ਾਂ ਨਿਰਦੇਸ਼ਾਂ ਜੁੱਧ ਨਸ਼ਾ ਵਿਰੋਧ ਦੇ ਕਾਰਵਾਈ ਕਰਦੇ ਆ ਮਿਤੀ 19 ਤਿੰਨ 25 ਨੂੰ ਐਫਆਈਆਰ ਨੰਬਰ 14 ਰਜਿਸਟਰਡ ਕੀਤੀ ਗਈ ਜਿਸ ਵਿੱਚ ਤਿੰਨ ਅਕਿਊਜ਼ਡ ਅਰੈਸਟਡ ਕੀਤੇ ਗਏ ਜਿਨ੍ਹਾਂ ਕੋਲ 134 ਗ੍ਰਾਮ ਹਿਰੋਇਨ ਤੇ ਇੱਕ ਪਿਸਟਲ 32 ਬੋਰ ਤੇ ਤਿੰਨ ਕਾਰਟ੍ਰਿਜ ਬਰਾਮਦ ਹੋਈ ਸੀ ਸਿਕਰਟ ਇਨਫਾਰਮੇਸ਼ਨ ਤੇ ਆਇਆ ਹੈ ਕਿ ਇਹਦੇ ਇਹ ਸਾਰੇ ਮਾਮਲੇ ਦੇ ਵਿੱਚ ਕੁਝ ਆਰਮੀ ਦੇ ਜਿਹੜੇ ਮੌਜੂਦਾ ਨੌਕਰੀ ਕਰ ਰਹੇ ਨੇ ਉਹ ਸਮਗਲਿੰਗ ਆਮਦ ਦੀ ਸਮਗਲਿੰਗ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਨੂੰ ਆਪਾਂ ਫੜੇ ਦੋ ਜਣੇ ਫੜ ਲਿਆ ਇੱਕ ਜੇ ਬਾਕੀ ਆ ਵੜਨਾ ਸਰ ਇਹ ਵੀ ਸਾਹਮਣੇ ਆਇਆ ਕਿ ਦੋ ਭਰਾ ਹੀ ਨੇ ਸਕੇ ਜੀ ਬਿਲਕੁਲ ਦੋ ਸਕੇ ਭਰਾ ਨੇ ਇੱਕ ਅਗਨੀਵੀਰ ਆ ਮੁੰਡਾ ਉਹ ਅਗਨੀਵੀਰ ਦੇ ਤੌਰ ਤੇ ਆਰਮੀ ਚ ਵਾ ਸੋ ਉਹਨੂੰ ਆਪਾਂ ਅਰੈਸਟ ਕਰਨਾ ਬਾਕੀ ਆ ਉਹਦਾ ਭਰਾ ਜਿਹੜਾ ਗੁਰਪ੍ਰੀਤ ਗੋਪੀ ਅੱਜ ਆਪਾਂ ਕੋਰਚ ਪੇਸ਼ ਕਰਕੇ 4 ਦਿਨ ਦਾ ਰਿਮਾਂਡ ਹੰਸਲ ਕੀਤਾ ਵਾ ਅਗਲੀ ਕਾਰਵਾਈ ਇਹ ਅਮਲ ਚੱਲਿਆ ਰਹੇ ਹੈ। ਇਨਵੈਸਟੀਗੇਸ਼ਨ ਕਰ ਰਹੇ ਆ ਕਿ ਇਹਨਾਂ ਦਾ ਕਿਸ ਤਰ੍ਹਾਂ ਆਰਮੀ ਚ ਰਹਿ ਕੇ ਇਹ ਇਦਾਂ ਦਾ ਰੁਝਾਨ ਹੋਇਆ ਜਾਂ ਕਿੱਦਾਂ ਇਹਨਾਂ ਦੇ ਲਿੰਕ ਪਾਇਆ ਹੋਏ। ਇਹ ਕਿਹੜੀ ਜਗ੍ਹਾ ਤੇ ਮੰਗਵਾਉਂਦੇ ਸੀ ਸਮਾਨ ਆਪਣਾ? ਇਹ ਸਾਰੇ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹ ਦੇਖਾਂ। ਪੱਬੋਵਾਲ ਪਿੰਡਵਾ ਮਜਾ ਅਮਰਸਾ ਰੂਰਲ ਦੇ ਵਿੱਚ ਉੱਥੇ ਅਨੁਮੁਖ ਵਰਗਾਂ ਦੀ ਇਤਲਾਹ ਮਿਲੀ ਹੀ ਕਿ ਉੱਥੇ ਘੁਮਰਿਆ ਵਾ। ਉੱਥੋਂ ਹੀ ਇਨਵੈਸਟ ਕੀਤਾ। ਇਹ ਛੁੱਟੀ ਆਇਆ ਦਾ ਸੀ? ਇਹ ਮਾਨਯੋਗ ਡੀਜੀਪੀ ਪੰਜਾਬ ਦੇ ਆ ਦੇਸ਼ਾਂ ਨਿਰਦੇਸ਼ਾਂ ਦੇ ਤੇ ਏਆਈਜੀ ਐਸਐਸਐਸਓਏ ਅੰਮ੍ਰਿਤਸਰ ਦੇ ਦੇਸ਼ਾਂ ਨਿਰਦੇਸ਼ਾਂ ਜੁੱਧ ਨਸ਼ਾ ਵਿਰੋਧ ਦੇ ਕਾਰਵਾਈ ਕਰਦੇ ਆ ਮਿਤੀ 19 ਤਿੰਨ 25 ਨੂੰ ਐਫਆਈਆਰ ਨੰਬਰ 14 ਰਜਿਸਟਰਡ ਕੀਤੀ ਗਈ ਜਿਸ ਵਿੱਚ ਤਿੰਨ ਅਕਿਊਜ਼ਡ ਅਰੈਸਟਡ ਕੀਤੇ ਗਏ ਜਿਨ੍ਹਾਂ ਕੋਲ 134 ਗ੍ਰਾਮ ਹਿਰੋਇਨ ਤੇ ਇੱਕ ਪਿਸਟਲ 32 ਬੋਰ ਤੇ ਤਿੰਨ ਕਾਰਟ੍ਰਿਜ ਬਰਾਮਦ ਹੋਈ ਸੀ ਸਿਕਰਟ ਇਨਫੋਰਮੇਸ਼ਨ ਤੇ ਆਇਆ ਹੈ ਕਿ ਇਹਦੇ ਇਹ ਸਾਰੇ ਮਾਮਲੇ ਦੇ ਵਿੱਚ ਕੁਝ ਆਰਮੀ ਦੇ ਜਿਹੜੇ ਮੌਜੂਦਾ ਨੌਕਰੀ ਕਰਨ ਦੇ ਨੇ ਉਹ ਸਮਗਲਿੰਗ ਆਮਦ ਦੀ ਸਮਗਲਿੰਗ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਨੂੰ ਆਪਾਂ ਫੜੇ ਦੋ ਜਾਨੇ ਫੜ ਲਿਆ ਇੱਕ ਜੇ ਬਾਕੀ ਆ ਪੜਨਾ ਸਰ ਇਹ ਵੀ ਸਾਹਮਣੇ ਆਇਆ ਕਿ ਦੋ ਭਰਾ ਹੀ ਨੇ ਸਕੇ ਸ਼ਰ ਬਿਲਕੁਲ ਦੋ ਸਕੇ ਭਰਾ ਨੇ ਇੱਕ ਅਗਨੀਵੀਰ ਆ ਮੁੰਡਾ ਉਹ ਅਗਨੀਵੀਰ ਦੇ ਤੌਰ ਤੇ ਆਰਮੀ ਚਾ ਸੁਖਪ੍ਰੀਤ ਉਹਨੂੰ ਆਪਾਂ ਅਰੈਸਟ ਕਰਨਾ ਬਾਕੀ ਆ ਉਹਦਾ ਭਰਾ ਜਿਹੜਾ ਗੁਰਪ੍ਰੀਤ ਗੋਪੀ ਅੱਜ ਆਪਾਂ ਕੋਰਟ ਚ ਪੇਸ਼ ਕਰਕੇ 4 ਦਿਨ ਦਾ ਰਿਮਾਂਡ ਹਾਸਲ ਕੀਤਾ ਵਾ ਅਗਲੀ ਕਾਰਵਾਈ ਹਮਲ ਚੱਲਿਆ ਰਹੇ ਹੈ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਇਹਨਾਂ ਦਾ ਕਿਸ ਤਰ੍ਹਾਂ ਆਰਮੀ ਚ ਰਹਿ ਕੇ ਇਹ ਇਦਾਂ ਦਾ ਰੁਝਾਨ ਹੋਇਆ ਜਾਂ ਕਿੱਦਾਂ ਇਹਨਾਂ ਦੇ ਲਿੰਕ ਪਾਇਆ ਹੋਏ ਇਹ ਕਿਹੜੀ ਜਗ੍ਹਾ ਤੇ ਮੰਗਵਾਉਂਦੇ ਸੀ ਸਮਾਨ ਆਪਣਾ ਇਹ ਸਾਰੇ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹ ਦੇਖਾਂ ਪੱਬੋਵਾਲ ਪਿੰਡਵਾ ਮਜਾ ਅਮਰਸਾ ਰੂਰਲ ਦੇ ਵਿੱਚ ਉੱਥੇ ਅਨੁਮੋਖ ਵਰਗਾਂ ਦੀ ਇਤਲਾਹ ਮਿਲੀ ਸੀ ਕਿ ਉੱਥੇ ਘੁਮ ਰਿਹਾ ਵਾ ਉੱਥੋਂ ਹੀ ਇਨਵੈਸਟ ਕੀਤਾ ਇਹ ਛੁੱਟੀ ਆਇਆ ਦਾ ਸੀ ਇਹ ਛੁੱਟੀ ਆਇਆ ਮਾਨਯੋਗ ਡੀਜੀਪੀ ਪੰਜਾਬ ਦੇ ਆ ਦੇਸ਼ਾਂ ਨਿਰਦੇਸ਼ਾਂ ਦੇ ਤੇ ਏਆਈਜੀ ਐਸਐਸਐਸਓਏ ਅੰਮ੍ਰਿਤਸਰ ਦੇ ਦੇਸ਼ਾਂ ਨਿਰਦੇਸ਼ਾਂ ਜੁੱਧ ਨਸ਼ਾ ਵਿਰੋਧ ਦੇ ਕਾਰਵਾਈ ਕਰਦੇ ਆ ਮਿਤੀ 19 ਤਿੰਨ 25 ਨੂੰ ਐਫਆਈਆਰ ਨੰਬਰ 14 ਰਜਿਸਟਰਡ ਕੀਤੀ ਗਈ ਜਿਸ ਵਿੱਚ ਤਿੰਨ ਅਕਿਊਜ਼ਡ ਅਰੈਸਟਡ ਕੀਤੇ ਗਏ ਜਿਨ੍ਹਾਂ ਕੋਲ 134 ਗ੍ਰਾਮ ਹਿਰੋਇਨ ਤੇ ਇੱਕ ਪਿਸਟਲ 32 ਬੋਰ ਤੇ ਤਿੰਨ ਕਾਰਟ੍ਰਿਜ ਬਰਾਮਦ ਹੋਈ ਸੀ ਸਿਕਰਟ ਇਨਫਾਰਮੇਸ਼ਨ ਤੇ ਆਇਆ ਹੈ ਕਿ ਇਹਦੇ ਇਹ ਸਾਰੇ ਮਾਮਲੇ ਦੇ ਵਿੱਚ ਕੁਝ ਆਰਮੀ ਦੇ ਜਿਹੜੇ ਮੌਜੂਦਾ ਨੌਕਰੀ ਕਰਨ ਦੇ ਨੇ ਉਹ ਸਮਗਲਿੰਗ ਆਮਦ ਦੀ ਸਮਗਲਿੰਗ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਨੂੰ ਆਪਾਂ ਫੜਿਆ ਦੋ ਜਣੇ ਫੜ ਲਿਆ ਇੱਕ ਜੇ ਬਾਕੀ ਆ ਵੜਨਾ ਸਰ ਇਹ ਵੀ ਸਾਹਮਣੇ ਆਇਆ ਕਿ ਦੋ ਭਰਾ ਹੀ ਨੇ ਸਕੇ ਜੀ ਬਿਲਕੁਲ ਦੋ ਸਕੇ ਭਰਾ ਨੇ ਇੱਕ ਅਗਨੀਵੀਰ ਆ ਮੁੰਡਾ ਉਹ ਅਗਨੀਵੀਰ ਦੇ ਤੌਰ ਤੇ ਆਰਮੀ ਚ ਵਾ ਸੋ ਉਹਨੂੰ ਆਪਾਂ ਅਰੈਸਟ ਕਰਨਾ ਬਾਕੀ ਆ ਉਹਦਾ ਭਰਾ ਜਿਹੜਾ ਗੁਰਪ੍ਰੀਤ ਗੋਪੀ ਅੱਜ ਆਪਾਂ ਕੋਰਟ ਚ ਪੇਸ਼ ਕਰਕੇ 4 ਦਿਨ ਦਾ ਰਿਮਾਂਡ ਹੰਸਲ ਕੀਤਾ ਵਾ ਅਗਲੀ ਕਾਰਵਾਈ ਹ ਅਮਲ ਚੱਲਿਆ ਰਹੇ ਹੈ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਇਹਨਾਂ ਦਾ ਕਿਸ ਤਰ੍ਹਾਂ ਆਰਮੀ ਚ ਰਹਿ ਕੇ ਇਹ ਇਧਰ ਉਝਾਨ ਹੋਇਆ ਜਾਂ ਕਿੱਦਾਂ ਇਹਨਾਂ ਦੇ ਲਿੰਕ ਪਾਇਆ ਹੋਏ ਇਹ ਕਿਹੜੀ ਜਗ੍ਹਾ ਤੇ ਮੰਗਵਾਉਂਦੇ ਸੀ ਸਮਾਨ ਆਪਣਾ ਇਹ ਸਾਰੇ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹ ਦੇਖਾਂ ਪੱਬੋਵਾਲ ਪਿੰਡਵਾ ਮਜਾ ਅਮਰਸਾ ਰੂਰਲ ਦੇ ਵਿੱਚ ਉੱਥੇ ਅਨੁਮੁਖ ਵਰਗਾਂ ਦੀ ਇਤਲਾਹ ਮਿਲੀ ਹੀ ਕਿ ਉੱਥੇ ਘੁੰਮ ਰਿਹਾ ਵਾ ਉੱਥੋਂ ਹੀ ਇਨਵੈਸਟ ਕੀਤਾ ਇਹ ਛੁੱਟੀ ਆਇਆ ਦਾ ਸੀ ਇਹ ਛੁੱਟੀ ਆਇਆ ਮਾਨਯੋਗ ਡੀਜੀਪੀ ਪੰਜਾਬ ਦੇ ਆਦੇਸ਼ਾਂ ਨਿਰਦੇਸ਼ਾਂ ਦੇ ਤੇ ਏਆਈਜੀ ਐਸਐਸਐਸ ਹੋਏ ਅੰਮ੍ਰਿਤਸਰ ਦੇ ਦੁਸ਼ਾਨ ਨਿਰਦੇਸ਼ਾਂ ਜੁੱਧ ਨਸ਼ਾ ਵਿਰੋਧੀ ਕਾਰਵਾਈ ਕਰਦੇ ਆ ਮਿਤੀ 19/3/25 ਨੂੰ ਐਫਆਈਆਰ ਨੰਬਰ 14 ਰਜਿਸਟਰਡ ਕੀਤੀ ਗਈ ਜਿਸ ਵਿੱਚ ਤਿੰਨ ਅਕਿਊਜ਼ਡ ਅਰੇਸਟਡ ਕੀਤੇ ਗਏ ਜਿਨ੍ਹਾਂ ਕੋਲ 134 ਗ੍ਰਾਮ ਹਿਰੋਇਨ ਤੇ ਇੱਕ ਪਿਸਟਲ 32 ਬੋਰ ਤੇ ਤਿੰਨ ਕਾਰਟ੍ਰਿਜ ਬਰਾਮਦ ਹੋਈ ਸੀ ਸਿਕਰਟ ਇਨਫਾਰਮੇਸ਼ਨ ਤੇ ਆਇਆ ਹੈ ਕਿ ਇਹਦੇ ਇਹ ਸਾਰੇ ਮਾਮਲੇ ਦੇ ਵਿੱਚ ਕੁਝ ਆਰਮੀ ਦੇ ਜਿਹੜੇ ਮੌਜੂਦਾ ਨੌਕਰੀ ਕਰ ਰਹੇ ਨੇ ਉਹ ਸਮਗਲਿੰਗ ਆਮਦ ਦੀ ਸਮਗਲਿੰਗ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਨੂੰ ਆਪਾਂ ਫੜੇ ਦੋ ਜਣੇ ਫੜ ਲਿਆ ਇੱਕ ਜੇ ਬਾਕੀ ਆ ਵੜਨਾ ਸਰ ਇਹ ਵੀ ਸਾਹਮਣੇ ਆਇਆ ਕਿ ਦੋ ਭਰਾ ਹੀ ਨਹੀਂ ਸਕੇ ਸ਼ਰ ਬਿਲਕੁਲ ਦੋ ਸਕੇ ਭਰਾ ਨੇ ਇੱਕ ਅਗਨੀਵੀਰ ਆ ਮੁੰਡਾ ਉਹ ਅਗਨੀਵੀਰ ਦੇ ਤੌਰ ਤੇ ਆਰਮੀ ਚ ਵਾ ਸੋ ਉਹਨੂੰ ਆਪਾਂ ਅਰੈਸਟ ਕਰਨਾ ਬਾਕੀ ਆ ਉਹਦਾ ਭਰਾ ਜਿਹੜਾ ਗੁਰਪ੍ਰੀਤ ਗੋਪੀ ਅੱਜ ਆਪਾਂ ਕੋਰਟ ਚ ਪੇਸ਼ ਕਰਕੇ 4 ਦਿਨ ਦਾ ਰਿਮਾਂਡ ਅਨਸਲ ਕੀਤਾ ਵਾ ਅਗਲੀ ਕਾਰਵਾਈ ਇਹ ਅਮਲ ਚੱਲਿਆ ਰਹੇ ਹੈ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਇਹਨਾਂ ਦਾ ਕਿਸ ਤਰ੍ਹਾਂ ਆਰਮੀ ਚ ਰਹਿ ਕੇ ਇਹ ਇਦਾਂ ਰੁਝਾਨ ਹੋਇਆ ਜਾਂ ਕਿੱਦਾਂ ਇਹਨਾਂ ਦੇ ਲਿੰਕ ਪਾਇਆ ਹੋਏ ਇਹ ਕਿਹੜੀ ਜਗ੍ਹਾ ਤੇ ਮੰਗਵਾਂਦੇ ਸੀ ਸਮਾਨ ਆਪਣਾ